ਚਾਰ ਚੈਨਲ ਆ ਜਾਣੇ ਆ। ਉਧਰ ਸਾਰੇ
ਸਨਮਾਨ ਅੱਜ ਦੇ ਮੁੱਖ ਮਹਿਮਾਨ ਇੰਦਰਪਾਲ ਸਿੰਘ ਜੀ ਸ਼ਾਹ, ਉਹਨਾਂ ਦਾ ਹੋ ਰਿਹਾ ਹੈ। ਇਸ ਸਮੇਂ ਬਹੁਤ ਸੋਹਣਾ ਸਨਮਾਨ ਜਿਹੜਾ ਦੇ ਕੇ।
ਟੂਰਨਾਮੈਂਟ ਅੱਜ ਹੋਇਆ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਹਾਂਜੀ, ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਅਜਨਾਲਾ ਸਪੋਰਟਸ ਸਵਰਾਜ ਸਪੋਰਟਸ ਕਲੱਬ ਵੱਲੋਂ ਜਿਹੜਾ ਇਹ ਚੌਵੀਵਾਂ ਫੁੱਟਬਾਲ ਜਿਹੜਾ ਸਾਲਾਨਾ ਟੂਰਨਾਮੈਂਟ ਜਿਹੜਾ ਉਹ ਕਰਵਾਇਆ ਜਾ ਰਿਹਾ, ਜਿਹੜਾ ਅਜਨਾਲੇ ਨਿਵਾਸੀ ਅਤੇ ਐਨ ਆਰ ਆਈਆਂ ਦੇ ਜਿਹੜੇ ਸਹਿਯੋਗ ਦੇ ਨਾਲ ਕਰਵਾਇਆ ਜਾ ਰਿਹਾ ਵਾ। ਅਤੇ ਵਧਾਈ ਦੇ ਪਾਤਰ ਨੇ ਮੰਗਲ ਸਿੰਘ ਹੁਣੀ, ਜਿਨ੍ਹਾਂ ਨੇ ਮਤਲਬ ਮੇਰੇ ਖਿਆਲ ਤੀਹ ਪੈਂਤੀ ਸਾਲ ਤੋਂ ਜਿਹੜਾ ਵਾ ਉਹ ਅਜਨਾਲੇ ਦੇ ਯੂਥ ਨੂੰ ਇੱਕ ਇੱਕ ਲੀਹ 'ਤੇ ਜੋੜ ਕੇ ਰੱਖਿਆ ਵਾ। ਅਤੇ ਬਾਕੀ ਜਿਹੜੇ ਸਹਿਯੋਗੀ ਜਿਹੜੇ ਸਾਥੀ ਨੇ, ਜਿਹੜੇ ਸਹਿਯੋਗ ਕਰਦੇ ਨੇ, ਉਹਨਾਂ ਦਾ ਉਹ ਤੋਂ ਵੀ ਵੱਡਾ ਜਿਹੜਾ ਸਹਿਯੋਗ ਹੁੰਦਾ ਵਾ ਵੀ ਜਿਹੜਾ ਇੱਕ ਜਣੇ ਨੇ ਅੱਗੇ ਲੱਗਣਾ ਹੁੰਦਾ ਵਾ, ਬਾਕੀਆਂ ਨੇ ਉਹਨੂੰ ਇੱਕ ਲੀਹ 'ਤੇ ਖੜਨਾ ਹੁੰਦਾ ਵਾ। ਅਤੇ ਬਾਕੀ ਅਸੀਂ ਜਿਹੜੇ ਆ ਧਾਰੀਵਾਲ ਸਾਹਿਬ ਜਿਹੜੇ ਇਸ ਵੇਲੇ ਮੌਜੂਦਾ ਐਮ ਐਲ ਏ, ਉਹਨਾਂ ਨੂੰ ਇੱਕ ਬੇਨਤੀ ਕਰਾਂਗੇ ਕਿ ਅਜਨਾਲੇ ਦੇ ਵਿੱਚ ਆਪਾਂ ਕੋਈ ਤੀਹ ਤੋਂ ਪੈਂਤੀ ਜਿਹੜੇ ਆ ਉਹ ਸਟੇਡੀਅਮ, ਖੇਡ ਸਟੇਡੀਅਮ ਜਿਹੜੇ ਪਿੰਡਾਂ ਨੂੰ ਦਿੱਤੇ ਆ। ਅਤੇ ਸਾਡੀ ਵੇਖੋ ਤਹਿਸੀਲ ਵੀ ਆ, ਇੱਕ ਹਲਕਾ ਐਡਾ ਵੱਡਾ ਅਜਨਾਲਾ ਵਾ, ਅਤੇ ਸਾਡੀ ਅਸੀਂ ਇੱਕ ਉਹਨਾਂ ਅੱਗੇ ਬੇਨਤੀ ਕਰਦੇ ਹਾਂ ਵੀ ਇੱਕ ਅਜਨਾਲੇ ਨੂੰ ਵੀ ਇੱਕ ਜਿਹੜਾ ਖੇਡ ਸਟੇਡੀਅਮ ਜਿਹੜਾ ਉਹ ਦਿੱਤਾ ਜਾਵੇ, ਕਿਤੇ ਜਗ੍ਹਾ ਵਧੀਆ ਅਤੇ ਗਰਾਊਂਡ ਪ੍ਰੋਵਾਈਡ ਕਰਕੇ, ਕਿਉਂਕਿ ਕੀਰਤਨ ਸੁਸਾਇਟੀ ਆ, ਇਹਦੇ ਵਿੱਚ ਗਰਾਊਂਡ ਵੀ ਚਲੋ ਛੋਟੀ ਆ ਸਾਡੇ ਲਈ, ਕਿਉਂਕਿ ਇਹਦੇ ਵਿੱਚ ਅਜਨਾਲਾ ਜਿੱਡਾ ਵੱਡਾ ਸ਼ਹਿਰ, ਇਹਦੇ ਇਕੱਲਾ ਫੁੱਟਬਾਲ ਨਹੀਂ, ਇਹਦੇ ਹੋਰ ਵੀ ਐਕਟੀਵਿਟੀਆਂ ਜਿਹੜੀਆਂ ਉਹ ਚਾਹੀਦੀਆਂ ਵਾ। ਅਤੇ ਕੋਈ ਵਧੀਆ ਢੁਕਵੀਂ ਗਰਾਊਂਡ ਦਾ ਪ੍ਰਬੰਧ ਕਰਕੇ ਅਤੇ ਇਹਨਾਂ ਨੂੰ ਇੱਕ ਸਟੇਡੀਅਮ ਜਿਹੜਾ ਵਾ ਨਾ ਉਹ ਸਾਡੀ ਪੁਰਜ਼ੋਰ ਮੰਗ ਆ, ਤੁਹਾਡੇ ਮਾਧਿਅਮ ਰਾਹੀਂ ਅਸੀਂ ਕਹਿ ਸਕਦੇ ਹਾਂ, ਅਤੇ ਇਹ ਜਿਹੜੀ ਸਾਡੀ ਸਾਰੀ ਬੇਨਤੀ ਆ ਉਹ ਜਿਹੜੀ ਆ ਉਹ ਸਵੀਕਾਰ ਕੀਤੀ ਜਾਵੇ। ਅਤੇ ਅਜਨਾਲਾ ਸਪੋਰਟਸ ਕਲੱਬ ਨੂੰ ਅਸੀਂ ਵਧਾਈ ਦਿੰਦੇ ਹਾਂ ਜਿਹੜੇ ਐਡਾ ਵਧੀਆ ਟੂਰਨਾਮੈਂਟ ਜਿਹੜਾ ਉਹਦਾ ਅੱਜ ਸ਼ੁਰੂਆਤ ਕੀਤੀ ਗਈ ਆ। ਧੰਨਵਾਦ।
ਟੂਰਨਾਮੈਂਟ ਤੇ ਪਹੁੰਚੇ, ਕੀ ਕੀ ਕਹਿਣਾ ਚਾਹੁੰਦੇ ਹੋ?
ਮੈਂ ਇੰਦਰਪਾਲ ਸਿੰਘ ਜੀ ਅਜਨਾਲੇ ਤੋਂ। ਸਵਰਾਜ ਸਪੋਰਟਸ ਕਲੱਬ ਵੱਲੋਂ ਅੱਜ ਤਿੰਨ ਰੋਜ਼ਾ ਫੁੱਟਬਾਲ ਦਾ ਚੱਲ ਰਿਹਾ ਜੀ ਮੈਚ, ਅਤੇ ਇਹਨਾਂ ਦਾ ਚੌਵੀਵਾਂ ਟੂਰਨਾਮੈਂਟ ਆ ਜੀ ਸਵਰਾਜ ਸਪੋਰਟਸ ਕਲੱਬ ਵਾਲਿਆਂ ਦਾ। ਅਤੇ ਮੈਂ ਅੱਜ ਇੱਥੇ ਆਇਆ ਜੀ, ਬਹੁਤ ਸ਼ੁਕਰਗੁਜ਼ਾਰ ਹਾਂ ਜੀ ਇਹਨਾਂ ਦਾ, ਜਿਹੜੇ ਭਰਾ ਇੰਨਾ ਉਪਰਾਲਾ ਕਰਕੇ ਇਹ ਟੂਰਨਾਮੈਂਟ ਲਗਾਤਾਰ ਕਰਾ ਰਹੇ ਆ ਜੀ। ਅਤੇ ਮੈਂ ਇੱਕ ਬੇਨਤੀ ਵੀ ਕਰਨਾ ਚਾਹੁੰਦਾ ਹਾਂ ਸਰਕਾਰਾਂ ਨੂੰ, ਅਸੀਂ ਸਾਰੀਆਂ ਸਰਕਾਰਾਂ ਵੇਖ ਲਈਆਂ, ਸਾਡੇ ਅਜਨਾਲੇ ਸ਼ਹਿਰ ਦੇ ਵਿੱਚ ਭਾਅ ਜੀ ਸਟੇਡੀਅਮ ਦੀ ਬਹੁਤ ਵੱਡੀ ਕਮੀ ਹੈ ਜੀ। ਹਰੇਕ ਵਾਰੀ ਮੰਗੀਦਾ, ਹਰੇਕ ਜਿਹੜਾ ਐਮ ਐਲ ਏ ਬਣਦਾ ਉਹਨਾਂ ਕੋਲ, ਪਰ ਸਾਨੂੰ ਅੱਜ ਤੱਕ ਸਟੇਡੀਅਮ ਨਹੀਂ ਮਿਲਿਆ ਜੀ। ਪਤਾ ਨਹੀਂ ਕਦੋਂ ਮਿਲਣਾ। ਚਲੋ ਆਸ ਕਰਦੇ ਹਾਂ ਵੀ ਆਸ 'ਤੇ ਹੀ ਆਦਮੀ ਹੈ ਜੀ, ਆਸ ਕਰਦੇ ਹਾਂ ਵੀ ਛੇਤੀ ਤੋਂ ਛੇਤੀ ਅਜਨਾਲੇ ਨੂੰ ਇੱਕ ਵਧੀਆ ਜਿਹਾ ਸਟੇਡੀਅਮ, ਇੱਕ ਇਨਡੋਰ ਸਟੇਡੀਅਮ, ਇੱਕ ਵੱਡਾ ਪਲੇਅ ਗਰਾਊਂਡ ਪੂਰਾ ਵੀ ਜਿੱਥੇ ਬੱਚੇ ਖੇਡ ਸਕਣ, ਖੇਡਾਂ ਵੱਲ ਆ ਸਕਣ ਅਤੇ ਨਸ਼ਿਆਂ ਤੋਂ ਦੂਰ ਰਹਿ ਸਕਣ। ਇਹ ਮੰਗ ਸਰਕਾਰ ਤੋਂ ਕਰਦੇ ਹਾਂ ਜੀ ਬਸ।
ਟੂਰਨਾਮੈਂਟ ਹੋ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਟੂਰਨਾਮੈਂਟ ਦੇ ਸੰਬੰਧ 'ਚ ਇਹੀ ਕਹਿਣਾ ਚਾਹੁੰਦੇ ਆ ਜੀ ਕਿ ਅਜਨਾਲੇ ਵਿੱਚ ਸਟੇਡੀਅਮ ਦੀ ਜਾਂ ਗਰਾਊਂਡਾਂ ਦੀ ਬਹੁਤ ਕਮੀ ਆ। ਇੱਥੇ ਟੈਲੈਂਟ ਬਹੁਤ ਹੈ, ਬੱਚੇ ਬਹੁਤ ਬਹੁਤ ਜ਼ਿਆਦਾ ਨੇ ਜਿਹੜੇ ਕਿ ਸਪੋਰਟਸ ਲੈਣਾ ਚਾਹੁੰਦੇ ਨੇ, ਪਰ ਸਰਕਾਰਾਂ ਜਿਹੜੀਆਂ ਨੇ ਉਹਨਾਂ ਦਾ ਇਸ ਪਾਸੇ ਕੋਈ ਧਿਆਨ ਨਹੀਂ ਹੈਗਾ। ਨਸ਼ਾ ਜਿਹੜਾ ਆ ਉਹ ਬਹੁਤ ਵੱਡੀ ਮਾਤਰਾ 'ਚ ਮਿਲਦਾ ਪਿਆ। ਸੋ ਅਗਰ ਬੱਚਿਆਂ ਨੂੰ, ਨੌਜਵਾਨੀ ਨੂੰ ਨਸ਼ੇ ਤੋਂ ਬਚਾਉਣਾ ਤਾਂ ਖੇਡਾਂ ਹੀ ਇੱਕ ਜ਼ਰੀਆ ਜਿਹੜਾ ਕਿ ਇਹਨਾਂ ਨੂੰ ਬਚਾ ਸਕਦੀ ਆ। ਕੀਰਤਨ ਦਰਬਾਰ ਸੁਸਾਇਟੀ, ਸਵਰਾਜ ਸਪੋਰਟ ਕਲੱਬ ਅਜਨਾਲਾ ਇਹ ਉੱਦਮ ਹਰ ਸਾਲ ਕਰਦੇ ਨੇ ਵੀ ਟੂਰਨਾਮੈਂਟ ਕਰਵਾਏ ਜਾਣ, ਬੱਚੇ ਬਹੁਤੇ ਵੱਧ ਤੋਂ ਵੱਧ ਇਹਦੇ ਨਾਲ ਜੁੜਨ। ਸੋ ਆਸ ਕਰਦੇ ਹਾਂ ਸਰਕਾਰਾਂ ਇਸ ਪਾਸੇ ਧਿਆਨ ਦੇਣਗੀਆਂ ਅਤੇ ਬੱਚਿਆਂ ਨੂੰ, ਬੱਚਿਆਂ ਦਾ ਜਿਹੜਾ ਭਵਿੱਖ ਆ ਉਹ ਖੇਡਾਂ ਵਾਲੇ ਪਾਸੇ ਨੂੰ ਲਾਇਆ ਜਾ ਸਕੇ।